ਇੱਕ ਛੇਲਾ ਕੱਢ ਕੇ 17 ਹੋਣੇ, ਉਹ ਲਾਲ ਛੇਲਾ ਕੱਢ ਕੇ 17 ਹੋਣੇ।
ਉਹ ਕੱਢ ਕੇ 17। 17 ਰੱਖ ਵੱਡੀਆਂ। ਮਾਲ ਤਾਂ ਸਾਰਾ ਨਵਾਂ ਆ, ਕੋਈ ਬੁੱਢਾ ਨਹੀਂ ਕਰਦਾ।
ਇਹ ਸੂਣੇ ਵਾਲੀ ਇੱਕ ਬੱਕਰੀ। ਇੱਕੋ ਸੂਣ ਵਾਲੀ, ਬਾਕੀ ਸਾਰੇ।
ਉਹ ਬੱਕਰਾ ਛੋਟਾ ਜਿਹਾ ਹਾਕੜਾ ਪਰੇ, ਇਹ ਕੱਢ ਕੇ 17 ਨਗ ਬਣਦੇ ਆ, ਵੱਡੀਆਂ ਬੱਕਰੀਆਂ ਵਿੱਚੇ, ਬੱਕਰਾ ਵੱਡਾ।
16 ਹੋਣੇ, ਬੱਕਰਾ ਕੱਢ ਕੇ।
ਅੱਛਾ, ਉਹ ਕੱਢ ਕੇ 16 ਸੀ।
ਬੜਾ ਬੱਕਰਾ ਕੱਢ ਕੇ 16 ਹੋਣੇ।
ਬੱਕਰਾ ਵੱਡਾ, ਬੱਕਰਾ ਵੀ ਕੱਢ ਕੇ? ਹਾਂ। ਬੱਕਰੀਆਂ 16 ਹੋ ਗਈਆਂ।
ਬੱਕਰੀਆਂ 16।
ਆਹ ਵੀ ਨਿਕਲ ਗਿਆ। ਹਾਂ। ਉਹ ਦੋ ਛਲਾਰੂ ਵੀ ਨਿਕਲ ਗਏ। 16 ਨਗ ਗਿਆ। ਪੁੱਛੀਏ 16 ਦਾ?
16 ਨੇ ਆਪਣੇ ਮਤਲਬ।
ਕਿੰਨੀਆਂ ਜਿਹੜੀਆਂ ਓਨੀਆਂ ਕੱਢ ਲੈਣੇ ਸਾਈਡ ਤੇ।
ਜਿੰਨੀਆਂ ਕੱਢਣੀਆਂ ਓਨੀਆਂ ਕੱਢ ਦਿੰਦੇ ਆ।
ਜਿੰਨੀਆਂ ਤੇਰੀ ਨਿਕਲਦੇ ਚੁਣ ਲਾ। ਕੋਈ ਨਹੀਂ, ਤਸੱਲੀ ਕੋਈ ਆਪਾਂ ਨੂੰ ਕਾਹਲੀ ਨਹੀਂ।
ਕੱਢ ਦਈਏ?
ਚੱਕੋ ਯਾਰ ਬਾਲਣ ਦੇ ਵਿੱਚੋਂ। ਐਨ ਹੱਥ ਦਾ ਮਾਰ।
ਚੱਕ ਦੇ ਭਾਜੀ, ਆਹ ਕੱਢ ਲਾ ਹੁਣ।
ਨਹੀਂ, ਐਨ ਚੱਕ ਲੈਣਾ।
ਨਹੀਂ, ਆਹ ਬਾਲਣ ਤੇ ਕੱਢ ਕੇ ਸਾਈਡ ਨੂੰ ਕਰ, ਪਰੇ ਨੂੰ ਕਰ ਦੇ।
ਇੱਧਰ ਨੂੰ ਸਾਈਡ ਤੇ ਚੱਕ ਕੇ ਉੱਧਰ ਛੱਡ ਦੇਣਾ ਹੁਣ।
ਇੱਥੇ ਰੱਖ ਲੈ, ਇੱਧਰ ਨੂੰ ਪਰੇ ਨੂੰ ਨਾ ਜਾਣਗੇ, ਇੱਥੇ ਸਾਈਡ ਨੂੰ ਲਾ, ਇੱਥੇ ਕੁ ਬਸ।
ਕੱਢ ਦੇਣਾ ਬਾਹਰ ਹੁਣ।
ਆ ਲਾ ਦੇ ਮਾੜਾ ਮੋਟਾ ਜਿਹਾ।
ਆਹ ਪਾਠਾ ਜੀ ਫੰਡਰ ਭਾਈ।
ਇਹ ਵੀ ਇੱਕ ਲਾਲ ਵੀ ਫੰਡਰ ਆ। ਆਹ ਵੀ ਫੰਡਰ ਆ।
ਚਲੋ ਇਹਦਾ ਬੱਕਰਾ ਚਲ ਗਿਆ, ਹੋ ਜੂਗੀ ਵਿੱਚ। ਬੱਕਰਾ ਜਦੋਂ ਚਲ ਗਿਆ, ਫੇਰ ਤਾਂ ਹੋ ਜੂਗੀ।
ਇਹ ਇਹਨਾਂ ਵਾਲੇ ਗਰੁੱਪ ਦੀ ਹੈ।
ਆ ਚੱਕ ਦੇ ਵਿੱਚੋਂ। ਨਹੀਂ, ਉੱਧਰ ਛੱਡ ਦੇ, ਉੱਥੇ ਖਾਈ ਜਾਣਾ ਇਹਨਾਂ ਨੇ।
ਇੱਧਰ ਦੇਖੀਂ, ਦੇਖੀਂ, ਵਿੱਚ ਫਸ ਗਿਆ।
ਲੱਕੜਾਂ ਦੇ ਚੱਲ।
ਹੁਣ ਸਹੀ ਹੈ। ਹੁਣ ਮਾਰੇ ਤੈਨੂੰ।
ਜਿਹੜੀਆਂ ਕੱਢਣੀਆਂ ਬੋਲ ਬੋਲਦੇ ਹੋ, ਅਸੀਂ ਕੱਢ ਦਿੰਦੇ ਹਾਂ।
ਨਹੀਂ, ਚਾਰ ਪੰਜ ਲੈਣੇ ਤਾਂ ਵੀ ਫੜ ਲਓ, ਕੋਈ ਗੱਲ ਨਹੀਂ।
16 ਆ ਨਾ, ਆ ਵੀ ਚੱਕ ਲਓ।
16 ਬੱਕਰੀਆਂ, ਬੱਕਰੀਆਂ ਆ, ਬੱਕਰਾ ਕੱਢ ਕੇ।
17ਵਾਂ ਬੱਕਰਾ।
17ਵਾਂ।
ਉਹ ਬੱਕਰਾ ਨਹੀਂ ਵੇਚੇਗਾ?
ਉਹ ਬੱਕਰਾ ਕੱਢ ਕੇ 16 ਆ।
ਬੱਕਰੀਆਂ 16 ਨੇ, 17ਵਾਂ ਬੱਕਰਾ।
17ਵਾਂ ਬੱਕਰਾ।
ਬੱਕਰਾ ਵੀ ਦੇ ਦੇਣਾ, ਬੱਕਰਾ।
ਵਿੱਚੇ ਦੇਣਾ ਕਿ ਕੱਲਾ ਦੇਣਾ?
ਵਿੱਚੇ ਦੇ ਦੇਣਾ ਓਏ।
ਕੀ ਲੈਣਾ ਸਾਰੀਆਂ ਦਾ?
ਕਿੱਦਾਂ?
ਸਾਰੀਆਂ
17 ਦਾ ਬੋਲ, ਕੀ ਲੈਣਾ?
ਆਪ ਹੀ ਦੱਸ ਦੇ, ਤੈਨੂੰ ਪਤਾ ਹੀ ਆ।
ਨਹੀਂ, ਪੱਕੀ ਗੱਲ ਦੱਸ।
ਬਸ ਪੱਕੀ ਦੱਸ।
17 ਦਾ ਤੂੰ ਬੋਲ ਕਿੰਨਾ ਆ? ਇਹਦੀ ਕਿਹੜੀ ਸ਼ਰਮ ਵਾਲੀ ਗੱਲ ਆ?
ਦੱਸ ਭਾਜੀ।
ਦੱਸ ਦੇ ਨੂੰ ਪਤਾ ਹੀ ਆ ਜ਼ਰਾ।
ਦੱਸੂਗਾ ਤਾਂ ਪਤਾ ਲੱਗੂ ਨਾ, ਤਾਂ ਮੁੰਡਿਆਂ
ਹੋਰ ਤੂੰ ਦੱਸੂਗਾ ਤਾਂ ਪਤਾ ਲੱਗਣਾ।
ਜੇ ਤਾਂ ਢੇਰੀ ਲੈਣੀ ਏਦਾਂ ਪੂਰੀ ਸਾਰੇ ਲੈਣੀ।
17 ਵਿੱਚੇ ਬੱਕਰਾ।
ਹਾਂ।
17।
ਠੀਕ ਆ।
ਆਹ ਕੱਢਤਾ ਤੇਰਾ, ਉਹ ਛਲਾਰੂ ਕੱਢਤੇ ਤੇਰੇ।
ਉਹ ਚਲਾ ਕੱਢਤੇ।
ਬਾਕੀ ਸਾਰੇ ਵਿੱਚ ਨਗ, ਵਿੱਚੇ ਬੱਕਰਾ, 17 ਹੋ ਗਿਆ।
26-26 ਹਜ਼ਾਰ ਦੇ ਦਿਓ, ਐਵੇਂ ਹੀ ਕਹੀ ਜਾਣਾ ਤੈਨੂੰ ਇੰਨੇ ਦੇ ਦਿਓ। ਜੇ ਢੇਰੀ ਲੈਣੀ ਤਾਂ। ਕਿਉਂ ਜੀ?
ਦੇਣ ਵਾਲੀ ਗੱਲ ਕਰ।
ਦੇਣ ਵਾਲੀ ਕੀਤੀ ਮੈਂ, ਬੱਕਰਾ ਵਿੱਚੇ ਪਾ
ਹਾਂਜੀ ਬਾਈ ਜੀ, ਤੁਸੀਂ ਦੱਸੋ। ਚਲੋ ਉਹਨੇ ਉਹ ਕਰ ਲਿਆ, ਠੀਕ ਹੈ।
1.5 ਲੱਖ ਦੇ ਦਈਏ।
ਯਾਰ ਇਦਾਂ ਨਾ ਮੈਂ ਸਮਝ ਲੱਗਣੀ।
ਕਿੱਦਾਂ ਲਾਲਾ ਹਿਸਾਬ ਸਮਝ ਲੱਗ ਜਾਣੀ। 26-26 ਹਜ਼ਾਰ ਦੀ ਸਮਝ ਲੱਗ ਗਈ।
ਉਹ ਬਣਾਉਣੇ ਪੈਣੇ ਨਾ ਪੈਸੇ।
ਬਣਾ ਲਾ, ਮੋਬਾਈਲ ਤੇਰੇ ਕੋਲ ਆ, ਬਣਾ ਲਾ।
ਬਣਾ ਲੈ ਨਹੀਂ, ਕਿੰਨੇ ਬਣਦਾ?
ਆ ਦੇ ਮੋਬਾਈਲ ਕੱਢਾ।
17 ਆ ਗਿਆ ਕਿ 16 ਹੈ?
16, 16, ਇੱਕ ਬੱਕਰਾ ਕੱਢ ਕੇ।
ਨਹੀਂ, 17 ਇਕੱਠਿਆਂ ਦਾ ਕਿਹਾ ਤੁਸੀਂ।
ਆਹ ਚੱਲ ਇਕੱਠਿਆਂ ਦਾ ਕਰ ਲਾ।
17 ਇਕੱਠੇ
ਬੱਕਰਾ ਸਮੇਤ 17 ਦਾ ਆਇਆ।
17।
ਆਹੋ, 17 ਹੋ ਗਿਆ, 17 ਦੇ ਪਾਉਣ।
17 ਦੇ ਪੈਸੇ।
17 ਨੂੰ ਮਾਰ ਲਓ ਕੈਲਕੂਲੇਟਰ।
1.5 ਲੱਖ ਦਾ ਕੀ ਪਾਉਣਾ?
ਉਹ ਤਾਂ ਅਗਲੇ
17 ਦਾ 26,000 ਨਾਲ ਕਰ ਲਓ।
8000, 8800, 9000।
ਹਾਂ।
ਬੱਕਰਾ ਕੱਢ ਕੇ ਕੀ ਲੈਣਾ? ਬੱਕਰਾ ਤੇਰਾ ਮਹਿੰਗਾ ਹੋਣਾ।
ਬੱਕਰਾ ਕਾਹਦਾ ਮਹਿੰਗਾ ਹੋਣਾ ਯਾਰ, ਤੈਨੂੰ ਪਤਾ ਹੀ।
ਉਹ ਸ਼ਾਇਦ ਕੀ ਪਤਾ ਇਹਦਾ ਵੀ ਵਜਨ ਤੇ ਪਾਤਾ ਵਿੱਚ ਉਹਨਾਂ ਦੇ।
ਬੱਕਰਾ ਕੱਢ ਦੇ, 16 ਦਾ ਬੋਲ।
ਨਹੀਂ, ਇਹ ਬੱਕਰਾ ਕੱਢ ਦੇ, ਬੱਕਰਾ ਕਹਿੰਦਾ।
ਬੱਕਰਾ ਕੱਢ ਦੇ ਯਾਰ।
ਉਹ ਬੱਕਰਾ ਕੱਢ ਦੇ ਤਾਂ ਵੀ 26,000 ਕੱਢ ਦੇ।
ਕੱਢ ਦੇ। 16, 16 ਨਹੀਂ।
25 ਕਰ ਦੇ ਫਿਰ, ਬੱਕਰਾ ਕੱਢ ਦੇ।
ਹੈਂ?
25 ਕਰ ਦੇ।
ਤੁਸੀਂ ਬੋਲੋ ਜੀ ਨਗ ਦਾ। ਉਹ ਨਗ ਨਾਲ ਬੋਲ।
ਬੱਕਰੀਆਂ ਰੱਖਣ ਵਾਲੀਆਂ ਨਹੀਂ ਆ, ਬੱਕਰੀਆਂ ਦੇ ਮੂੰਹ 'ਚ ਦੰਦ ਵੀ ਹੈ ਨਹੀਂ ਕਈਆਂ ਦੇ।
ਉਹ ਦੋ ਚਾਰ ਹੀ ਆ ਭਾਜੀ।
ਦੋ ਚਾਰ ਉਹ ਕੱਛੇ ਲਿਜਾ ਕੇ ਚੋਣੀਆਂ।
ਉਹ ਰਹਿਣ ਦੇ, ਕੱਢ ਦੇ, ਉਹ ਚੰਗੀਆਂ ਲੈ ਲੈ ਹਨਾ।
ਕੱਢਣੀਆਂ ਕਾਹਦੇ ਅਸੀਂ, ਤੂੰ ਵਿੱਚੇ ਹੀ ਚੱਲਣ ਦੇ ਸਾਰਾ ਕੁਝ।
ਚੰਗੀਆਂ ਲੈ ਲੈ, ਚੰਗਾ ਲੱਗ ਜਾਊਗਾ, ਮਾੜੀਆਂ ਦੋ ਢੇਰੀਆਂ ਕਰ ਲਓ।
16 ਦਾ ਕਰਦੇ ਆ ਹੁਣ ਆਪਾਂ, ਬੱਕਰਾ ਕੱਢ।
ਉਹ ਦੋ ਢੇਰੀਆਂ ਕਰ ਲਓ ਇਹਦੀਆਂ।
16 ਨਾ ਬੋਲੇ।
16 ਦਾ।
ਭਾਈ, ਦੋ ਢੇਰੀਆਂ ਕਰ ਲੈਂਦੇ।
25 ਕਹਿੰਦਾ ਉਹ, ਤੁਸੀਂ
ਦੋ ਢੇਰੀਆਂ ਕਾਹਦੇ ਕਰਨੇ ਤੂੰ? ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਹੈ ਨਹੀਂ।
ਸਿੱਧਾ ਦੱਸ ਉਹਨੂੰ ਕਰ ਲਾ।
ਸਿੱਧਾ ਦੱਸ ਤੂੰ।
ਮਾੜੀ ਚੰਗੀ ਵਿੱਚੇ ਜਾਂਦੀ ਆ।
ਵਿੱਚੇ ਵਿੱਚੇ ਆ।
10,000 ਆਪਣਾ ਸਹੀ ਰੇਟ ਦੱਸ।
ਉਹਨੇ 25 ਦਾ ਆ ਗਿਆ।
ਦੱਸ ਯਾਰ ਜੋ ਜਾ।
ਤੂੰ ਦੱਸ ਬਾਈ ਸਹੀ ਸਹੀ।
ਉਹ ਵੀਰਾ, ਉਹਨੂੰ ਕਿਹੜਾ ਪਤਾ ਨਹੀਂ 25,000 ਨੂੰ ਬੱਕਰੀ ਜਿਹੜੀ ਵਿਕਦੀ ਆ, ਉਹ ਕਿਤੇ ਨਿਆਣਾ ਥੋੜੋ।
ਮੰਗੀ ਜਾਣ ਦੇ ਫਿਰ, ਆਪਾਂ ਵੀ ਤਾਂ ਆਪਣੇ
ਫੇਰ ਕਿਹੜਾ ਵਿਕ ਜਾਣੇ ਮੰਗਣ ਨਾਲ।
ਤੂੰ ਦੱਸ ਨਾ।
ਆਪਾਂ ਵੀ ਕਿਹੜਾ ਦੇ ਤੇ ਉਸ ਹਿਸਾਬ ਨਾਲ ਆਪਾਂ ਦੱਸੀ।
ਆਹੋ। ਜਿਹੜੀ ਮਾੜੀ ਆ ਕੱਢ ਦੇ, ਮੈਂ ਤਾਂ ਕਹਿੰਦਾ ਵੀ ਉਹ।
ਉਹ ਯਾਰ
ਉਹ ਕੱਢਣੀ, ਕੱਢਣੀ, ਕੱਢ ਲਈ ਯਾਰ
ਤੈਨੂੰ ਦੱਸ ਦਿੱਤਾ ਜੋ ਵੀ ਹੈਗਾ।
ਕੱਢਣ ਕਰਾਉਣਾ ਚੱਲ।
ਆ ਲੈ ਫੜ।
ਉੱਧਰ ਫੜਾ ਭਾਈ।
ਉਹ ਭਾਈ ਨੂੰ ਦੱਸ ਕੀ।
ਆ ਭਾਈ ਨੂੰ ਫੜਾ ਇੱਧਰ, ਇੱਧਰ ਬਾਨੀ ਗੱਲ।
ਬੋਲੋ।
1,60,000 ਦੇ ਦਿੰਦੇ।
16 ਦਾ 10,000 ਨੂੰ ਨਾਲ।
ਦੱਸ ਬਈ।
ਕੋਈ ਗੱਲ ਨਹੀਂ।
ਉਧਾਰ ਨਹੀਂਗਾ, ਪੈਸੇ ਨਗਦ।
ਉਧਾਰ ਵੀ ਕਰਨਾ ਤੇਰੇ ਨਾਲ ਕਰਦੇ ਨਹੀਂ
ਨਹੀਂ ਕਰਨਾ ਨਹੀਂ ਆਪਾਂ, ਕਰਨਾ ਕਾਹਦੇ ਆ?
ਫੇਰ ਤੂੰ ਭਾਈ ਓਪਰਾ ਵੀ।
ਕੋਈ ਚੱਕਰ ਨਹੀਂ
ਉਹ ਨਹੀਂ ਵੀਰਾ, ਕਰਨਾ ਕਾਹਦੇ ਆ?
ਉਧਾਰ ਦੀ ਕਿਹੜੀ ਗੱਲ ਹੈ?
ਉਰੇ ਨੂੰ ਆ ਜਾ।
ਸਾਨੂੰ ਵੀ ਪਤਾ ਵੀ ਧਾਰਾਂ ਨੂੰ ਵੱਟੇ ਪੈਂਦੇ ਆ।
ਉਰੇ ਨੂੰ ਆ ਜਾ, ਉਰੇ ਨੂੰ ਆ ਜਾ।
ਪੈਣਾ ਹੀ ਹੈ, ਤੈਨੂੰ ਪਤਾ ਅਸੀਂ ਵੀ ਲਿਆਉਂਦੇ ਸੀ ਤੇਜ਼।
ਹਾਂ।
ਦੱਸੋ ਜੀ।
ਜਿਹੜੀ ਮਾੜੀ ਮੋਟੀ ਕਸਰ ਆ ਬਾਈ। ਕੀ ਨਾਂ ਕੀ ਬਾਈ ਤੇਰਾ?
ਕਸਰ ਅੰਕਲ ਕੱਢ ਦਿੱਤੀ।
ਨਾਂ ਕੀ ਤੇਰਾ?
ਨਾ ਸੁੱਖਾ ਹੁੰਦਾ।
ਇਹ ਯਾਰ ਸਾਰੀ ਦੁਨੀਆ ਜਾਣਦੀ ਤੈਨੂੰ, ਤੇਰੇ ਕੋਲ ਪਹਿਲੀ ਵਾਰ ਆਇਆ ਲਾ।
ਕੋਈ ਗੱਲ ਨਹੀਂ। ਨਹੀਂ, ਪਹਿਲਾਂ ਵੀ ਆਇਆ ਬਾਈ।
ਇੱਕ ਦੋ ਵਾਰ ਆਏ ਹੋਣੇ ਪਹਿਲਾਂ ਆਏ ਆ।
ਘੜੀ ਨਾ ਬਣਾ, ਘੜੀ ਨਾ ਬਣਾ।
ਬੋਲ।
ਸਿੱਧਾ
ਕਿੰਨੇ?
ਮੈਂ ਦੱਸਿਆ ਯਾਰ। ਕਿਉਂ ਬਾਬਾ?
ਤੂੰ ਆਪੇ ਟਿਕਾਣੇ ਤੇ ਆ ਜਾ ਯਾਰ।
ਆ ਜਾ,
ਐਵੇਂ ਗੱਟੀਆਂ ਗਿਣਨ ਦਾ ਕਿਆ ਫਾਇਦਾ?
ਇੰਨਾ ਹੋਰ ਕੀ, ਇੱਕੋ ਗੱਲ ਕਰਦੇ।
ਕਹਾਣੀਆਂ ਪਾਉਣ ਦਾ ਕੀ ਫਾਇਦਾ? ਐਵੇਂ ਲੰਬਾ ਚੌੜਾ ਕੰਮ ਨਾਲੋਂ।
ਇੱਕੋ ਗੱਲ ਕਰਦੇ।
24 ਨੂੰ ਲੈ ਜਾਓ।
ਲੈ ਦੱਸ।
ਹੋਰ
ਬੂਟ ਤੋਂ ਛਾਲ ਨਹੀਂ ਲਾਇਆ ਤੇ
ਬੱਚੇ ਲਾ ਦੇ ਮਗਰ, ਜਿਹੜੇ ਬੱਚੇ ਲਾਹੁੰਦਾ।
ਬੱਚੇ ਰਹਿ ਕਿਹੜੇ ਗਏ ਭਾਜੀ? ਬੱਚੇ ਤਾਂ ਕੱਢਤੇ ਬਾਹਰ।
ਬੱਚੇ ਨਾਲ ਲਾਵੇ ਫੇਰ ਤਾਂ ਘਰ ਆ, ਘਰ ਆ ਬੱਚੇ ਨਾਲ ਦੇ।
ਉਹ ਹੈ ਨਹੀਂ ਬੱਚੇ ਸਾਡੇ।
ਨਹੀਂ, ਬੱਚੇ ਦੇਣੇ ਨਹੀਂ ਉਹਨੇ, ਆਪਾਂ ਬੱਚਿਆਂ ਤੋਂ ਬਿਨਾਂ ਰੇਟ ਲਾਉਣਾ ਯਾਰ।
ਆਪਾਂ ਤਾਂ ਬਿਨਾਂ ਹੀ ਲੈਣੇ ਬੱਚੇ ਹੈਗੇ।
ਆਪਾਂ ਤੁਹਾਨੂੰ ਛੜੀਆਂ ਦਾ ਦੱਸ ਦਿੱਤਾ।
ਆਪਾਂ ਬੱਚਿਆਂ ਦਾ ਰੌਲਾ ਕੱਲੀ ਪਾਉਣਾ। ਆਪਾਂ ਵੀ ਬੱਚਿਆਂ ਤੋਂ ਬਿਨਾਂ ਜਿੰਨੇ ਦੀਆਂ ਉਨੇ ਪੈਸੇ ਦੇਣੇ ਨੇ।
ਆਵੇ ਪੱਕੀ ਗੱਲ ਆਇਆ।
ਪੱਕੀ ਤੈਨੂੰ ਦੱਸ ਦਿੱਤੀ ਆ।
ਤੂੰ ਕਿਹੜਾ ਨਿਆਣਾ, ਤੂੰ ਬੱਕਰੀਆਂ ਚਾਰਦਾ।
ਯਾਰ ਮੈਂ ਚਾਰਦਾ ਆ, ਮੈਂ ਰੋਜ਼ ਇਹਨਾਂ ਦੇ ਵਿੱਚ ਹੀ ਰਹਿਣਾ ਰੋਜ਼, ਤੂੰ ਵੀ ਇਹਨਾਂ 'ਚ ਰਹਿਣਾ।
ਜੇ ਹੋਰ ਲੈਣੇ ਆ ਵੀਰ, ਹੋਰ ਲਿਆ ਦੇ ਦੇ ਵਿੱਚ ਇਦਾਂ ਦੇ ਹੋਰ।
ਇਹਨਾਂ ਦਾ ਕਰਾਂਗੇ ਪਹਿਲਾਂ।
ਉਹ ਤੂੰ ਇਹਨਾਂ ਨਾਲ ਕਰ ਯਾਰ।
ਆ ਜਾ, ਆ ਜਾ, ਟਿਕਾਣੇ ਤੇ ਆ ਜਾ, ਮੈਂ ਵੀ ਇਧਰੋਂ ਕਰੂੰਗਾ, ਮੈਂ ਤਾਂ ਹੀ ਕਰੂੰਗਾ।
ਦੱਸ ਦੇ ਯਾਰ, ਆਵੇ ਦੱਸ ਤੂੰ ਕੀ ਕਰਨਾ।
ਬੋਲ, ਬੋਲ, ਬੋਲ ਬਾਈ।
ਦੱਸ ਦਿੱਤਾ ਅੰਕਲ।
ਮੈਂ ਤੇਰੇ ਤੋਂ ਕੁਹਾਣਾ ਆ, ਜਿਹੜੀ ਕਸਰ ਆ, ਜਿਹੜੀ ਹੋਗਾ ਮੇਰੀ ਨਿਗਾਹ 'ਚ ਜਿੰਨੇ ਕੁ ਦਾ ਸੌਦਾ ਆ, ਉਹ ਮੈਂ ਤੈਨੂੰ ਦੱਸ ਦੂੰਗਾ। ਤੇਰੀ ਸਲਾਹ ਨਾਲ ਮੈਂ ਬੋਲੂੰਗਾ, ਉਦਾਂ ਨਹੀਂ ਬੋਲਦਾ। ਬਾਕੀ ਤੂੰ ਦੱਸ ਦੇ ਜਿੰਨੇ ਦਾ ਸੌਦਾ ਆ, ਆਪਾਂ ਨੂੰ ਵੀ ਪਤਾ, ਤੈਨੂੰ ਵੀ ਪਤਾ, ਮੈਨੂੰ ਵੀ ਪਤਾ।
ਪਤਾ ਸਾਨੂੰ।
ਹਾਂ।
ਇਹ ਢੇਰੀ ਦਾ ਸੌਦਾ, ਠੀਕ ਨੀ? ਸਾਰਾ ਤੈਨੂੰ ਦੇਣੇ ਬੱਕਰਾ ਵੇਚ ਤੈਨੂੰ ਇਹ ਵੀ ਕਹਿੰਦੇ ਬੱਕਰਾ।
ਕੀ ਲੈਣਾ ਬਸ?
ਹੈਂ?
ਜਿਹੜੀ ਮਰਜ਼ੀ ਫੜ ਲਵੇ।
ਚਾਰ ਫੜ ਲੂ ਆਪੇ।
ਚਲੋ ਲੱਖ ਰੁਪਏ ਦੇ ਫੜ ਦੇ ਦੇ, ਫੜ ਲਓ, ਜਿਹੜੀ ਮਰਜ਼ੀ ਫੜ ਲਓ। ਮੈਂ ਉਹੀ ਕਹਿੰਦਾ ਹੈ।
60,000 ਨੂੰ।
ਹੈਂ?
ਮੋੜ ਉਧਰ ਮੋੜ ਕੇ ਲਿਆ।
61 ਨੂੰ ਦੇ। 62 ਨੂੰ। 63।
ਫੜਮੀਆਂ ਦਾ ਏਦਾਂ ਥੋੜੀ ਮਿਲਦੀ ਯਾਰ।
63।
ਫੜਮੀਆਂ ਥੋੜੀ ਮਿਲਣੀ ਏਦਾਂ।
ਚਾਰ ਬੱਕਰੀਆਂ ਕਹਿੰਦੇ ਤੈਨੂੰ 63 ਨੂੰ।
ਉਹ ਮੈਂ ਕਿਹਾ ਚਾਰ ਫੜਾ ਦਾ, ਦੋ ਫੜਾ ਦਾ, ਤੇਰੀ ਮਰਜ਼ੀ ਹੈ।
ਦੱਸ ਹੁਣ ਕੀ ਆ ਤੁਹਾਨੂੰ ਕਸਰ?
ਅੰਕਲ ਰਹਿਣ ਦੇ।
ਖੜ ਜਾ।
ਤੇ ਦੂਆ ਕਰ।
ਖੜ ਜਾ, ਖੜ ਜਾ, ਖੜ ਜਾ ਯਾਰ। ਉਹ ਤੂੰ ਖੜ ਜਾ ਯਾਰ, ਮੈਂ ਤਾਂ ਹਜੇ ਸਟਾਰਟ ਹੋਇਆ ਕੋਈ। ਮੈਂ ਹਜੇ ਗਾਂਹ ਨਹੀਂ, ਤੈਨੂੰ ਤੇਰੀ ਸਲਾਹ ਤੋਂ ਬਿਨਾਂ ਨਹੀਂ 63 ਲਾ ਦਾ।
ਨਹੀਂ, ਆਪਾਂ ਕੱਚਾ
ਆ ਮੰਡੀ ਚ ਆ ਯਾਰ।
ਸਾਰੀਆਂ ਦਾ ਮਤਲਬ 16 ਦਾ 160।
ਕਿੱਦਾਂ?
16 ਦਾ 160 ਆ, ਚਾਰਾਂ ਦਾ 63।
ਕੋਈ ਗੱਲ ਨਹੀਂ।
ਹੋਰ ਕੀ ਕਿਹੜਾ ਕਰਨਾ, ਉਧਰਲਾ ਕਰਨਾ ਕਿ ਉਧਰਲਾ ਕਰਨਾ?
ਵੀਡੀਓ ਅੱਧੇ ਲੈ ਜਾ ਯਾਰ, ਤੈਨੂੰ ਪਤਾ ਹੀ ਹੈ ਭਾਈ ਨੂੰ।
ਏਦਾਂ ਕਿੱਦਾਂ ਲੈ ਜੂ ਯਾਰ?
ਜਿਹੜੀ ਕਸਰ ਬਸਰ ਕੱਢ ਦੇ, ਸਾਰੀਆਂ ਚ ਕੱਢ ਦੇ।
ਅੰਕਲ ਕਸਰ ਕੱਢ ਦਿੱਤੀ ਆਪਾਂ।
ਸਾਰੀਆਂ ਚ।
ਆਪਾਂ ਟਾਈਮ ਨਹੀਂ ਲਾਉਂਦੇ ਹੁੰਦੇ। ਜਾਂ ਚੀਜ਼ ਲੈਣੀ ਹੋਵੇ ਜਾਂ ਅਸੀਂ ਦੇਣੀ ਹੋਵੇ।
ਆਪਾਂ ਤਾਂ ਮਾੜੀ ਚੰਗੀ ਉਹਦੀ ਵਿੱਚੇ ਪਾਤੀ।
ਮੈਂ ਉਹੀ ਕਹਿ ਰਿਹਾ, ਮਾੜੀਆਂ ਕੱਢ ਦੇ, ਚੰਗੀਆਂ ਚੰਗੀਆਂ ਫੜ ਲਾ।
ਮਾੜੀਆਂ ਕਾਹਨੂੰ ਕੱਢਣੀਆਂ ਹੁਣ ਵਿੱਚੇ?
ਓਏ ਸਾਡੀਆਂ ਸਾਡੀਆਂ ਪਿੱਛੇ ਚੁਗਦੀਆਂ, ਆਪਾਂ ਕਿਹੜਾ ਬੰਦਾ ਸਾਨੂੰ
ਯਾਰ, ਮਾਲਕ ਦਾ ਤਾਂ ਭਰਾ ਸੋਨਾ।
ਤੇ ਚਾਰ ਤੈਨੂੰ ਕਹੀਆਂ ਤਾਂ ਹੈਗੀਆਂ 63 ਦੀਆਂ, ਹੁਣ ਹੋਰ ਤੈਨੂੰ ਕੀ ਕਹੀਏ ਦੱਸ?
ਯਾਰ, ਕਿਹੜਾ ਵਾ 11 11,000 ਨੂੰ ਬੱਕਰੀ?
16 16,000 ਤੋਂ।
11 ਦੀ ਕਿੱਦਾਂ ਬਣ ਗਈ ਆ? ਪੰਜ ਥੋੜੋ ਲੈਨੇ ਅਸੀਂ, ਚਾਰ ਲੈਨੇ ਆ।
16,000 ਰੁਪਏ ਪੈ ਗਿਆ ਬਾਬਾ, 11 11,000 ਨਹੀਂ ਵੇਖਣਾ।
ਲੈ, 16 ਤੋਂ ਵੀ ਵੱਧ 63 ਆ ਤੁਹਾਨੂੰ।
ਨਹੀਂ, 16 ਤੋਂ ਵੱਧ ਨਹੀਂ ਜੀ, 16,000।
ਤਕਸੀਮ 4, ਹਾਂ ਨਹੀਂ, 15 750, 16 ਦੇ ਕਰੀਬ ਹੀ ਚੱਲ ਗਿਆ।
16 ਦੇ ਕਰੀਬ 16 ਹੀ ਹੋ ਜਾਣਾ ਵਾ, 1000 ਦੀ ਕੋਈ
ਹਾਂ। 63 ਆ, 15,000 750 ਦੀ ਬਣਦੀ ਆ ਇੱਕ।
ਉਹ ਭਰਾ, ਬੱਕਰੀਆਂ ਹਰ ਉਹਨਾਂ ਹੈਗੀਆਂ ਦੁੱਧ ਵਾਲੀਆਂ ਬੱਕਰੀਆਂ ਯਾਰ, ਵੱਢਣ ਵਾਲੀਆਂ ਲਿਆ ਲੈਣਾ 16,000 ਦੇ ਵੱਢ ਕੇ ਆਉਣਗੇ ਤਾਂ ਇੱਕ ਉੱਧਰ ਪਈ ਆ। ਕਿੰਨੇ ਦੀ ਬੱਕਰੀ ਦਾ ਵੱਢ ਕੇ ਦੇ
ਇੱਥੇ ਨਹੀਂ ਲਿਆਉਣੀ, ਇਹ ਵੱਢਣਾ ਦੇ ਦੇਣੀ। ਉਧਰ ਉਧਰ ਗਲਤਾ ਕਰ ਅਗਲਿਆਂ ਨਾਲ।
ਉਹ ਐਵੇਂ ਭੱਜੀ ਜਾਂਦਾ ਵਰਿੰਦਰ ਪਰੇ ਨੂੰ ਗਿਆ ਜੀ।
ਮੈਂ ਕੀ ਗੱਲ ਕਰਨਾ ਅਗਲੇ ਨੂੰ ਪੱਕਾ ਸੋ ਮੈਂ ਇੱਕ ਭਰ ਦੇਣੀ, ਗੱਲ ਕਰ।
ਮੈਂ ਯਾਰ ਸੌਦਾ ਦੇ ਭਾਈ, ਪਹਿਲੇ ਪੁੱਗ ਤਾਂ ਲੈ ਲਵੇ ਤਾਂ ਰਹਿਣ ਦੇ ਆਪਾਂ ਵੀ।
ਚਲੋ ਫਿਰ
ਮੈਂ ਪੈਸੇ ਦੀ ਗੱਲ, ਫਿਰ ਪੈਸੇ ਮੰਗੇ ਤਾਂ।
ਚਾਰ ਕੱਢਣੀਆਂ, ਚਾਰ ਕੱਢ ਦੇ। 16 ਨੂੰ ਕਹਿੰਦਾ, 16 ਨੂੰ ਲੈ ਲਓ, ਚੱਲ 16 ਨੂੰ ਲੈ ਲੈਣੇ ਵੈਸੇ ਤੇ 64,000 ਬਣਨਾ।
ਆਹੋ।
ਆਹੋ। ਹੋਰ ਦੱਸ, 16 ਵਾਲੀਆਂ ਨਹੀਂ ਹੈਗੀਆਂ ਤੇ ਚਾਰ ਉਹਨੇ ਆਪੇ ਫੜ ਲੈਣੀਆਂ।
ਬਾਕੀ
ਉਹ ਯਾਰ ਤੂੰ ਸਮਝਦਾ ਨਹੀਂ, ਉਹ ਤਾਂ ਚੀਜ਼ ਆ ਜਿਹੜੀ ਚੀਜ਼ ਨੇ ਵਿਕਣਾ। ਸਾਰੀਆਂ ਤੋਂ 10 ਲਾਉਂਦਾ ਆ, 10 ਦੇ ਹਿਸਾਬ ਨਾਲ ਤੇਰੀਆਂ ਚੰਗੀਆਂ ਮਾੜੀਆਂ ਸਾਰੀਆਂ।
ਫੜਨੀਆਂ। ਹਾਂਜੀ, ਫੜ ਲੂਗਾ ਜਿਹੜਾ ਤੂੰ ਮੋਲ ਦੱਸਦਾ ਮੈਂ ਚਾਰ ਬੱਕਰੀਆਂ।
ਸਾਰੀਆਂ ਚ ਕਰਨਾ ਥੋੜਾ ਜਿਹਾ ਕੰਮ, ਥੋੜਾ ਜਿਹਾ ਕਰਨਾ।
ਬੰਦਾ ਸਾਡਾ ਆਂਦਾ ਜੀ, ਉਹਦੇ ਕੋਲ ਅਕਲ ਚ ਆ ਗਈਆਂ ਤੇ ਦੇਖ ਲੈਣੇ।
ਕੋਈ ਨਹੀਂ, ਰੁਕ ਲਓ, ਦਿਖਾ ਲਓ।